ਅਸੀਂ ਵੀ ਕਰਦੇ ਹੀ ਆ, ਅਸੀਂ ਕੀ ਡੂੰਗਾ ਮਾਰਦੇ ਰੋਜ਼।
ਨਹੀਂ ਨਹੀਂ, ਤਾਂ ਹੀ ਪਾਣੀ ਉੱਧਰ ਹੀ ਜ਼ਿਆਦਾ ਹੁੰਦਾ ਵਾ, ਉੱਧਰ ਥਾਂ ਮੱਲ ਲੈਂਦਾ ਜਿੰਨਾ ਮੇਰਾ
ਹਾਂ।
ਤੇ ਉਹ ਜਿੰਨੇ ਉਹਨਾਂ ਫਿਰ ਵਧਣਾ ਹੀ ਆ ਕੰਮ।
ਮੇਰਾ ਥਾਂ ਤੁਸੀਂ ਕੀਤਾ ਆ। ਹਾਂ,
ਜਿੰਨਾ ਉਹਨੇ।
ਵੱਡੇ।
ਜਿੰਨਾ ਥਾਂ ਉਹਨਾਂ ਮੱਲਿਆ, ਉਹ ਉਦੋਂ ਜ਼ਿਆਦਾ ਥਾਂ ਕੱਢਤਾ ਉਹਨਾਂ ਚੋਂ ਖਿਲਰ ਕੇ ਪਾਣੀ।
ਹੂੰ।
ਵੀ ਮੈਂ ਇੱਥੋਂ ਤੱਕ ਹੈਗਾ ਵਾਂ, ਇੰਨੀ ਮੇਰੀ ਥਾਂ ਹੈ।
ਉਹ ਜਿਹੜੀ ਇੰਜੀਨੀਅਰ ਆ ਨਾ, ਜਿਹੜੇ ਇੰਜੀਨੀਅਰ ਆ, ਆਪਾਂ ਪਾਣੀ ਤੋਂ ਡਰਦੇ ਨਹੀਂ, ਬੰਦਾ ਪਾਣੀ ਤੋਂ ਡਰਦੇ, ਉਹ ਥੱਲੇ ਲੱਗੇ ਪਏ ਹੈਂ।
ਹੂੰ।
ਬੰਦਾ ਪਾਣੀ ਤੋਂ ਡਰਦਾ, ਉਹਨੇ ਪਾਣੀ ਵਾਲੇ ਜਾਨਵਰ ਤਿਆਰ ਕਰ।